ਸਤਿ ਸ਼੍ਰੀ ਅਕਾਲ, INDIA NEWS PUNJAB ਦੇਖ ਰਹੇ ਹੋ। ਮੇਰਾ ਨਾਮ ਪ੍ਰਿਥਵੀਪਾਲ ਸਿੰਘ। ਅੱਜ ਮੇਰੇ ਨਾਲ ਇੱਕ ਇਹੋ ਜਿਹੇ ਕਲਾਕਾਰ ਜੋ ਆਪਣੀ ਕਮੇਡੀ ਨਾਲ ਸਭ ਨੂੰ ਹਸਾ ਰਹੇ ਆ, ਤੇ ਅੱਜ ਹੀ ਆਓ ਉਹਨਾਂ ਦਾ ਇੰਟਰੋਡਕਸ਼ਨ ਕਰਦੇ ਹਾਂ। ਇਹ ਹਨ ਕੇਸ਼ਵ ਮਾਲੋ ਜੀ। ਕੇਸ਼ਵ ਮਾਲੋ ਜੀ, ਕਿਵੇਂ ਹੋ?
ਮੈਂ ਵਧੀਆ ਭਾਈ, ਤੁਸੀਂ ਸੁਣਾਓ ਕਿੱਦਾਂ?
ਕੇਸ਼ਵ ਮਾਲੋ ਜੀ, ਅਸੀਂ ਤੁਹਾਡੀ ਇੰਸਟਾਗ੍ਰਾਮ ਦੇਖ ਰਹੇ ਸੀ।
ਹਾਂਜੀ ਭਾਜੀ।
ਇੰਸਟਾਗ੍ਰਾਮ ਤੇ ਤੁਸੀਂ ਇੱਕ ਸਾਈਕੈਟ੍ਰਿਸਟ ਮਤਲਬ ਪੇਜ ਬਣਾਇਆ ਹੋਇਆ।
Sarcaaster ਭਾਜੀ।
ਭਾਈ, ਸਾਈਕੈਟ੍ਰਿਸਟ ਕਿੱਦਾਂ ਬਣਦਾ ਬੰਦਾ?
ਭਾਜੀ, ਸਰਕੈਸਟਿਕ ਬਣਨ ਲਈ ਭਾਜੀ ਤੁਹਾਨੂੰ ਮਤਲਬ ਉਹੀ ਹੈ, ਸਰਕੈਸਟਿਕ ਟੌਂਟ ਬਾਜੀ ਹੈ, ਤੁਸੀਂ ਸਮਝ ਲਓ ਜਿਹੜੇ ਪੰਜਾਬੀ ਆਪਾਂ ਕਰਦੇ ਰਹਿੰਦੇ ਇੱਕ ਦੂਜੇ ਨੂੰ ਟੌਂਟ ਮਸਕਰੀਆਂ ਮਾਰਨੀਆਂ, ਤੇ ਭਾਜੀ ਉਹਦੇ ਨਾਲ ਤੁਸੀਂ ਮਤਲਬ ਉਹੀ ਹੈ ਟੌਂਟ ਬਾਜੀ, ਤੁਸੀਂ ਅੰਗਰੇਜ਼ੀ ਕਹਿ ਦੋ ਸਰਕੈਸਟਿਕ ਹੋਈ ਹੈ। ਤੇ ਜਿਹੜੀ ਆਪਾਂ ਗੱਲਾਂ ਇੱਕ ਦੂਜੇ ਨੂੰ ਮਾਰਦੇ ਹਾਂ, ਸੀਪਾ ਲਾਈ ਦੀ ਆਪਾਂ ਇੱਕ ਦੂਜੇ ਨੂੰ, ਉਹਨੂੰ ਟੌਂਟ ਬਾਜੀ ਕਹੀਦੀ ਹੈ।
ਤੇ ਬਾਈ ਜੀ, ਇੱਕ ਸਵਾਲ ਮੇਰਾ ਪਹਿਲਾਂ, ਤੇ ਬਾਈ ਇਹੋ ਜਿਹਾ ਪੇਜ ਕਿਉਂ ਬਣਾਇਆ?
ਹਾਂਜੀ ਭਾਜੀ। ਹਾਂਜੀ। ਭਾਜੀ, ਲੋਕਾਂ ਨੂੰ ਹਸਾਉਣ ਲਈ। ਪਹਿਲਾਂ ਤਾਂ ਮੈਨੂੰ ਹੈਗਾ ਸੀ ਕਿ ਮੈਂ ਬਚਪਨ ਤੋਂ ਟੈਨਸ਼ਨ ਸੀਕਰ ਹੈਗਾ ਸੀ, ਕਿ ਮੈਨੂੰ ਟੈਨਸ਼ਨ ਚਾਹੀਦੀ ਬਚਪਨ ਤੋਂ ਹੀ। ਤੇ ਫਿਰ ਮੈਂ ਸੋਚਿਆ ਕਿ ਫਿਰ ਉਦੋਂ ਮੀਮ ਕਲਚਰ ਬੜਾ ਫੇਮਸ ਹੁੰਦਾ ਹੈ ਤੇ ਸਰਕੈਜ਼ਮ ਵਰਡ ਵੀ ਕਾਫੀ ਪੋਪੂਲਰ ਹੁੰਦਾ ਹੈ। ਫਿਰ ਇੱਦਾਂ ਹੌਲੀ ਹੌਲੀ ਕਰਦੇ ਕਰਦੇ ਫਿਰ Sarcaaster ਹੋ ਹੀ ਗਿਆ ਹੈ। ਤੇ
ਤੇ ਜਿਵੇਂ ਅਸੀਂ ਤੁਹਾਡਾ ਪੇਜ ਦੇਖ ਰਹੇ ਸੀ, ਤੁਸੀਂ ਇੰਗਲਿਸ਼ ਕੰਟੈਂਟ ਜ਼ਿਆਦਾ ਵਰਤਦੇ ਹੋ ਜਾਂ ਕਿਉਂਕਿ ਤੁਸੀਂ ਬੇਸਿਕਲੀ ਅੰਮ੍ਰਿਤਸਰ ਤੋਂ, ਭਾਈ ਅੰਮ੍ਰਿਤਸਰ ਤੋਂ ਨੇ, ਹਨਾ?
ਹਾਂਜੀ। ਹਾਂਜੀ, ਅੰਮ੍ਰਿਤਸਰ ਭਾਜੀ, ਅੰਮ੍ਰਿਤਸਰ।
ਤੇ ਭਾਈ ਨੇ ਦੱਸਿਆ ਕਿ ਅਸੀਂ ਥਾਪੜ ਯੂਨੀਵਰਸਿਟੀ ਤੋਂ, ਥਾਪੜ ਕਾਲਜ ਤੋਂ ਪੜ੍ਹੇ ਹਾਂ, ਪਟਿਆਲੇ ਤੋਂ, ਹਨਾ ਭਾਈ?
ਹਾਂਜੀ ਭਾਈ, ਥਾਪੜ ਪਟਿਆਲਾ।
ਤੇ ਮੈਂ ਗੱਲ ਕਰਾਂ ਕਿ ਬਈ ਪੰਜਾਬੀ ਆਡੀਅੰਸ ਨੂੰ ਕਿੱਦਾਂ ਤੁਸੀਂ ਕਵਰ ਕਰਦੇ ਹੋ?
ਪੰਜਾਬੀ ਆਡੀਅੰਸ ਨੂੰ ਭਾਜੀ, ਜਿਵੇਂ ਕੋਈ ਪੰਜਾਬ ਦੇ ਉੱਤੇ ਕੁਝ ਬਣਾਤੀ, ਮੈਂ ਕੋਈ ਸੀਰੀਜ਼ ਵਗੈਰਾ ਬਣਾਤੀ, ਵੀਡੀਓ ਵਗੈਰਾ ਬਣਾਤੀ, ਤੇ ਉਹਦੇ ਨਾਲ ਪੰਜਾਬ 'ਚ ਪੂਰਾ ਕਵਰ ਹੋਇਆ। ਪਹਿਲਾਂ ਮੈਂ ਇੱਕ ਸੀਰੀਜ਼ ਬਣਾਈ ਸੀ ਕਿ ਅੰਮ੍ਰਿਤਸਰ ਦੇ ਲੋਕੀ ਕਿੱਦਾਂ, ਮਤਲਬ ਬੀਇੰਗ ਫਰੋਮ ਅੰਮ੍ਰਿਤਸਰ, ਜਿਵੇਂ ਅੰਮ੍ਰਿਤਸਰ ਵਾਲੇ ਲੋਕੀ ਰਿਲੇਟ ਕਰ ਸਕਦੇ ਅੰਮ੍ਰਿਤਸਰ ਦੇ ਕਿਹੜੇ ਸਕੂਲ ਨੇ, ਕਾਲਜ ਨੇ। ਫਿਰ ਉਹ ਮੇਰੀ ਜਿਹੜੀ ਪੋਸਟ ਸੀਗੀ ਉਹ ਕਾਫੀ ਚੱਲੀ, ਕਾਫੀ ਮਤਲਬ ਅੰਮ੍ਰਿਤਸਰ 'ਚ ਪੂਰੀ ਵਾਇਰਲ ਹੋ ਗਈ। ਫਿਰ ਇੱਦਾਂ ਹੀ ਮੈਂ ਫਿਰ ਚੰਡੀਗੜ੍ਹ ਦੀ ਬਣਾਈ, ਫਿਰ ਇੱਦਾਂ ਹੀ ਮੈਂ ਪਟਿਆਲੇ ਦੀ ਬਣਾਈ, ਤੇ ਮੇਰਾ ਉਹਦੇ ਕਰਕੇ ਪੂਰਾ ਪੰਜਾਬ ਕਵਰ ਹੋ ਹੀ ਗਿਆ। ਤੇ ਨਾਲੇ ਮੈਂ ਫਿਰ ਉਸ ਤੋਂ ਬਾਅਦ ਵੀਡੀਓ ਬਣਾਈ ਸੀ ਕਿ ਤੁਹਾਡਾ ਸਰਦਾਰ ਫਰੈਂਡ ਹੋਣਾ ਕਿਉਂ ਜ਼ਰੂਰੀ ਹੈ, ਜਿਵੇਂ ਤੁਹਾਡੇ ਕੋਲ ਹੈਲਮੇਟ ਨਹੀਂ ਹੈਗਾ, ਤੁਸੀਂ ਆਪਣੇ ਸਰਦਾਰ ਫਰੈਂਡ ਨੂੰ ਕਹਿ ਤਾ ਕਿ ਬਾਈ ਆਏ ਅਤੇ ਉਹ ਹੈਲਪ ਕਰ ਦੇਗਾ। ਉਸ ਤੋਂ ਬਾਅਦ ਜਿਵੇਂ ਮੇਰੇ ਕੋਲ ਉਹ ਨਹੀਂ ਗਾ, ਕੀ ਕਹਿੰਦੇ ਕੰਪਸ ਨਹੀਂ ਗਾ, ਅਤੇ ਆਪਣੇ ਸਰਦਾਰ ਫਰੈਂਡ ਨੂੰ ਕਿ ਆਪਣਾ ਕੜਾ ਲਾ ਕੇ ਦੇਈਂ ਯਾਰ, ਉਹ ਫਿਰ ਕੜਾ ਲਾ ਕੇ ਮੈਨੂੰ ਦਿੰਦਾ, ਫਿਰ ਉਹਦੇ ਨਾਲ ਮੈਂ ਸਰਕਲ ਬਣਾ ਲੈਂਦਾ ਵਾਂ। ਅਤੇ ਇੱਦਾਂ ਫਿਰ ਪੰਜਾਬ ਆਡੀਅੰਸ ਵੀ ਮੇਰੇ ਕੋਲ ਆ ਗਈ। ਅਤੇ ਫਿਰ ਉਹੀ ਪੰਜਾਬੀ ਦੇ ਜਿਹੜੇ ਕੁਝ ਚੱਲਦੇ ਰਹਿੰਦੇ ਟਰੈਂਡ ਟੋਪਿਕਸ, ਅਤੇ ਉਹਨੂੰ ਚੱਕ ਲਓ ਅਤੇ ਪੰਜਾਬੀ ਆਡੀਅੰਸ ਆ ਜਾਂਦੀ।
ਬਾਈ ਜੀ, ਟੌਪਿਕਸ ਦੀ ਗੱਲ ਕਰੀਏ ਤੇ ਟ੍ਰੈਂਡਸ ਕਵਰ ਕਰਦੇ ਹੋ, ਠੀਕ ਹੈ?
ਹਾਂਜੀ। ਹਾਂਜੀ।
ਤੇ ਜੇ ਗੱਲ ਕਰੀਏ ਤੇ ਪੰਜਾਬ ਤੁਸੀਂ ਕਵਰ ਕਰ ਹੀ ਰਹੇ ਹੋ, ਪੰਜਾਬ ਦੇ ਨਾਲ ਤੁਸੀਂ ਇੰਡੀਆ ਨੂੰ ਕਿੱਦਾਂ ਦੇਖਦੇ ਹੋ ਕਿ ਬਈ ਇੰਡੀਆ 'ਚ ਕੀ ਚੀਜ਼ ਚੱਲਦੀ ਆ?
ਹਾਂਜੀ। ਇੰਡੀਆ 'ਚ ਭਾਜੀ ਉਹੀ ਗੱਲ ਹੈ ਕਿ ਆਪਾਂ ਸਾਰਿਆਂ ਨੇ ਜ਼ਿੰਦਗੀ ਸੇਮ ਹੀ ਜੀ ਹੈ, ਲਗਭਗ ਲਗਭਗ 80% ਨਾ ਜ਼ਿੰਦਗੀ ਸੇਮ ਹੀ ਜੀਤੀ ਹੈ, ਕਿ ਜਿਵੇਂ ਨਾਲੀ 'ਚ ਬੋਲ ਡਿੱਗ ਗਈ, ਉਹ 'ਚ ਸਾਰਿਆਂ ਨੇ ਥੱਪੇ ਮਾਰ ਮਾਰ ਕੇ ਹੀ ਬੋਲ ਸਾਫ਼ ਕੀਤੀ ਹੈ। ਅਤੇ ਜੋ ਮੈਂ ਉੱਥੇ ਜੀਆ, ਮਤਲਬ ਜਿਹੜੀ ਜ਼ਿੰਦਗੀ ਮੈਂ ਉੱਥੇ ਜੀ ਆ, ਉਹੀ ਮਤਲਬ ਥੋੜ੍ਹਾ ਹਿੰਦੀ 'ਚ ਕਰ ਦਿਓ।
ਜਿਵੇਂ ਅਸੀਂ ਬਚਪਨ 'ਚ ਨਾਲੀ 'ਚੋਂ ਬਾਲ ਕੱਢ ਲੈਂਦੇ ਹਾਂ ਜਾਂ ਚੱਕ ਕੇ ਮਾਰਦੇ ਤੇ ਹੱਥ ਸਾਫ਼ ਹੀ ਨਹੀਂ ਕਰਦੇ।
ਹਾਂ ਹਾਂ, ਬਸ ਬਸ ਮਾਰਦੇ, ਹੱਥ ਸਾਫ਼ ਨਹੀਂ ਕਰਦੇ, ਉਹੀ ਜਿਹੜਾ ਉਹਦੇ ਨਾਲ ਰੋਟੀ ਰੂਟੀ ਖਾ ਲਈ, ਉਹੀ ਸਾਰੇ ਕਰਦੇ ਆ। ਅਤੇ ਉਹਦੇ ਨਾਲ ਤੇ ਵੀਡੀਓ ਬਣਾ ਲਈ, ਕੁਛ ਕੁਛ ਵੱਖਰਾ ਜਿਹਾ ਕਰ ਲਿਆ। ਅਤੇ ਨਾਲੇ ਇੱਦਾਂ ਨਹੀਂ ਕਿ ਮੈਂ ਪੂਰਾ ਪੰਜਾਬੀ ਕੰਟੈਂਟ ਹੈਗਾ ਮੇਰਾ, ਇੰਗਲਿਸ਼ 'ਚ ਵੀ ਕੰਟੈਂਟ ਹੈਗਾ, ਹਿੰਦੀ 'ਚ ਵੀ ਹੈਗਾ, ਅਤੇ ਇਹਦੇ ਨਾਲ ਹਿੰਦੀ 'ਚ ਬਣਾਓਗੇ ਤਾਂ ਪੂਰਾ ਇੰਡੀਆ ਕਵਰ ਹੋ ਜਾਂਦਾ।
ਪਹਿਲੀ ਵੀਡੀਓ ਕਿੱਥੇ ਬਣਾਈ ਸੀ?
ਪਹਿਲੀ ਵੀਡੀਓ ਮੈਂ ਭਾਜੀ ਬਣਾਈ ਸੀ ਆਈਫੋਨ ਦੇ ਉੱਤੇ ਬਣਾਈ ਸੀ। ਆਈਫੋਨ ਦਾ ਅਤੇ ਐਂਡਰੋਇਡ ਦਾ ਕੰਪੈਰੀਜ਼ਨ ਕੀਤਾ ਸੀ ਮੈਂ, ਕਿ ਮੈਂ ਕਿਹਾ ਭਾਜੀ ਇਹ ਵੇਖੋ ਪੈਸਾ ਖਰਚਣ ਨਾਲ ਕਿੰਨਾ ਕੁਛ ਹੁੰਦਾ ਅਤੇ ਪੈਸਾ ਨਾ ਖਰਚੋ, ਕਿਉਂਕਿ ਉਹਦੇ 'ਚ ਆਈਫੋਨ 'ਚ ਮਤਲਬ ਫੋਟੋ ਐਡੀ ਸੋਹਣੀ ਆਉਂਦੀ ਨੂੰ ਪਤਾ ਨਹੀਂ ਕੀ ਧੁੱਪ ਨਾਲ ਤੇ ਬੰਦਾ ਹੂਰ ਪਰਾ ਹੀ ਲੱਗਦਾ ਕੁਛ।
ਤੇ ਉਹ 'ਤੇ ਵੀਡੀਓ ਬਣਾਈ ਚੱਲੀ।
ਤੇ ਉਸ ਟਾਈਮ ਕਿਹੋ ਜਿਹਾ ਰਿਸਪੌਂਸ ਆਇਆ ਸੀ ਲੋਕਾਂ ਨਾਲ?
ਨਹੀਂ, ਉਹ ਮਤਲਬ ਮੈਂ ਵੀਡੀਓ ਬਣਾਉਣੀ ਬਹੁਤ ਲੇਟ ਸ਼ੁਰੂ ਕੀਤੀ। ਮੇਰਾ ਮਤਲਬ ਨਾਂ ਤਾਂ ਹੈਗਾ ਸੀ, ਬਟ ਲੋਕਾਂ ਨੂੰ ਮੇਰੀ ਫੇਸ ਵੈਲਿਊ ਨਹੀਂ ਪਤਾ ਹੈਗੀ ਕਿ ਮੈਂ ਮੇਰੇ ਫੇਸ ਬਾਏ ਫੇਸ ਮੈਨੂੰ ਜਾਣਦੇ ਨਹੀਂ ਗਏ, ਬਟ ਹੌਲੀ ਹੌਲੀ ਕੌਨਫੀਡੈਂਸ ਆਇਆ, ਵੀਡੀਓ ਬਣਾਉਣੀ ਸਟਾਰਟ ਕੀਤੀ ਅਤੇ ਫਿਰ ਸਹੀ ਕੰਮ ਹੋ ਗਿਆ।
ਠੀਕ ਆ। ਤੇ ਤੁਸੀਂ ਮਤਲਬ ਪਹਿਲਾਂ ਪੋਸਟਾਂ ਪਾਉਂਦੇ ਸੀਗੇ, ਪੋਸਟ ਜਿਹੜੇ ਮਤਲਬ ਪੋਸਟ ਅਪਲੋਡ ਕਰਦੇ ਆ ਮੀਮਸ ਤੇ ਲਿਖ ਕੇ, ਹਨਾ ਵੀ ਆਪਾਂ ਲਾਈਨ ਲਿਖੀ ਤੇ ਇਮੇਜ ਲਾਤੀ, ਤੇ ਜਦੋਂ ਫਿਰ ਤੁਸੀਂ ਵੀਡੀਓ 'ਚ ਟਰਾਂਸਫਰ ਹੋਏ ਤੇ ਉਸ ਟਾਈਮ ਕੀ ਸੋਚਿਆ ਕਿ ਬਈ ਅਸੀਂ ਪੋਸਟ ਨਾ ਪਾ ਕੇ ਵੀਡੀਓ ਪਾਈਏ?
ਹਾਂਜੀ ਹਾਂਜੀ, ਪੋਸਟਾਂ, ਹਾਂਜੀ ਹਾਂਜੀ, ਮੀਮ ਵਗੈਰਾ, ਮੀਮ ਵਗੈਰਾ, ਹਾਂਜੀ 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 ਹਾਂਜੀ। ਭਾਜੀ ਕੀ ਹੋਇਆ ਕਿ ਜਿਹੜੀ ਮੇਰੀ ਪੋਸਟ ਹੈਗੀ ਆ, ਜਿਹੜਾ ਮੈਂ ਲਿਖਿਆ ਵਾ, ਉਹੀ ਕੋਈ ਬੋਲ ਰਿਹਾ ਵਾ, ਉਹ ਬੋਲ ਕੇ ਉਹਦੀ ਫੇਸ ਵੈਲਿਊ ਬਣ ਰਹੀ ਆ, ਠੀਕ ਹੈ, ਉਹਨੂੰ ਪ੍ਰਮੋਸ਼ਨ ਆ ਰਹੀ, ਉਹਨੂੰ ਪੈਸਾ ਆ ਰਿਹਾ, ਠੀਕ ਹੈ। ਕਿ ਮਿਹਨਤ ਕਰੇ ਮੁਰਗਾ ਅੰਡੇ ਖਾਏ ਕੋਈ ਹੋਰ, ਅਤੇ ਇਹ ਮੈਨੂੰ ਫਿਰ ਜੰਮੀ ਨਹੀਂ। ਮੈਂ ਕਿਹਾ ਕਿ ਜੇ ਮਿਹਨਤ ਮੈਂ ਕਰਾਂ ਤਾਂ ਅੰਡਾ ਵੀ ਮੈਂ ਹੀ ਖਾਊਂਗਾ, ਠੀਕ ਹੈ, ਮੁਰਗਾ ਮੈਂ ਤਾਂ ਅੰਡਾ ਵੀ ਮੈਂ ਹੀ ਖਾਊਂਗਾ, ਮੁਰਗੀ ਮੈਂ ਤਾਂ ਅੰਡਾ ਮੈਂ ਹੀ ਖਾਊਂਗਾ।
ਅੰਡਾ ਵੀ ਮੈਂ
ਅਤੇ ਫਿਰ ਮੈਂ ਸੋਚਿਆ ਯਾਰ ਮੈਂ ਆਪਣਾ ਜਿਹੜਾ ਕੰਟੈਂਟ ਹੈਗਾ, ਜਿਹੜਾ ਮੈਂ ਸੋਚਦਾ, ਲਿਖਣ ਦੀ ਬਜਾਏ ਬੋਲਣਾ ਸਟਾਰਟ ਕਰਦਾ ਵਾਂ, ਉਹਦੇ 'ਤੇ ਵੀਡੀਓ ਬਣਾਉਣੀ ਸਟਾਰਟ ਕਰਦਾ ਜਿਹੜੇ ਮੇਰੇ ਕਨਸੈਪਟਸ ਹੈਗੇ ਆ। ਫਿਰ ਉਹ ਹੌਲੀ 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 ਕਰਦੇ ਕਰਦੇ ਰੱਬ ਦੀ ਮਿਹਰ, ਬਾਬੇ ਜੀ ਦੀ, ਹੋ ਗਿਆ ਕੰਮ।
ਇੱਕ ਹਰ ਇੱਕ ਦੀ ਜ਼ਿੰਦਗੀ 'ਚ ਇਹੋ ਜਿਹਾ ਡਰੋਪ ਡਾਊਨ ਹੁੰਦਾ, ਤੁਹਾਡੀ ਜ਼ਿੰਦਗੀ ਦਾ ਕਿਹੜਾ ਡਰੋਪ ਡਾਊਨ ਹੈ? ਜੇ ਵੀ ਅਸੀਂ ਗੱਲ ਕਰੀਏ ਕਿ ਕਮੇਡੀਅਨ ਦੇ ਥਰੂ ਕਿਹੜਾ ਡਰੋਪ ਡਾਊਨ ਤੁਸੀਂ ਸਾਡੇ ਨਾਲ ਡਿਸਕਸ ਕਰੋ।
ਯਾਰ ਮੈਂ ਇੱਕ ਟਾਈਮ ਨਾਲ ਸੋਚਿਆ ਸੀ ਪੇਜ ਬੰਦ ਕਰਦਾ, ਕਿਉਂਕਿ ਕੀ ਹੈ ਕਾਲਜ 'ਚ ਨਾ ਇੱਕ ਮੀਮ ਹੈਗਾ ਸੀ, ਮਤਲਬ ਕਿਸੇ ਨੇ ਨਾ ਨੋਟਿਸ ਬੋਰਡ ਬਣਾਇਆ ਸੀ, ਉੱਤੇ ਨਾ ਮਤਲਬ ਇੱਦਾਂ ਕੁਝ ਲਿਖਿਆ ਹੈ ਕਿ ਮੁੰਡਾ ਕੁੜੀ ਇਹ ਕੱਪੜੇ ਪਾ ਕੇ ਕੈਫੀਟੇਰੀਆ ਵਿੱਚ ਆਉਣਗੇ ਅਤੇ ਉਹਨਾਂ ਨੂੰ ਫਰੀ ਕੌਫੀ ਮਿਲੂਗੀ, ਇੱਦਾਂ ਮਤਲਬ ਲਿਖਿਆ ਹੈ, ਨਾਲੇ ਡੀਨ ਦਾ ਸਾਈਨ ਵੀ ਹੈਗਾ ਇਹਦੇ 'ਚ। ਅਤੇ ਉਹ ਨੋਟਿਸ ਬੋਰਡ ਕਿਸੇ ਹੋਰ ਨੇ ਬਣਾਇਆ ਹੋਇਆ ਸੀ ਅਤੇ ਸਾਰਿਆਂ ਨੇ ਆਪਣੀ ਸਟੋਰੀ 'ਤੇ ਸ਼ੇਅਰ ਕੀਤਾ ਹੋਇਆ ਸੀ ਅਤੇ ਮੈਂ ਵੀ ਕਰਤਾ। ਬਟ ਮੈਂ ਉਸ ਟਾਈਮ ਹੁੰਦਾ ਸੀ ਪੋਪੂਲਰ ਥੋੜ੍ਹਾ, ਅਤੇ ਮੇਰੇ ਕਰਕੇ ਉਹ ਵਾਇਰਲ ਹੋ ਗਿਆ ਕਾਫੀ ਜ਼ਿਆਦਾ ਪੂਰੇ ਇੰਡੀਆ 'ਚ, ਮਤਲਬ ਲਗਭਗ ਲਗਭਗ ਮੀਮ ਪੇਜਸ ਨੇ ਸ਼ੇਅਰ ਕਰਤਾ। ਅਤੇ ਫਿਰ ਮੈਨੂੰ ਡੀਨ ਨੇ ਫੜਿਆ ਕਿ ਕਹਿੰਦੇ ਕਿ ਤੂੰ ਕੀ ਕਰ ਰਿਹਾ? ਮੈਂ ਕਿਹਾ ਭਾਜੀ ਮੈਂ ਬਣਾਇਆ, ਮੈਂ ਮਤਲਬ ਮੈਂ ਬਣਾਇਆ ਨਹੀਂ, ਕਿਸੇ ਹੋਰ ਨੇ ਬਣਾਇਆ, ਮੈਂ ਸਿਰਫ ਸ਼ੇਅਰ ਕੀਤਾ ਅਤੇ ਮੇਰੇ ਥਰੂ ਹੋਰ ਕਾਫੀ ਜ਼ਿਆਦਾ ਸ਼ੇਅਰ ਹੋ ਗਿਆ। ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਤੇਰੇ 'ਤੇ ਸੈਕਸ਼ੂਅਲ ਹਰੈਸਮੈਂਟ ਦਾ ਕੇਸ ਲਾ ਦਾਂਗੇ, ਇਹ ਲਾ ਦਾਂਗੇ, ਉਹ ਲਾ ਦਾਂਗੇ। ਮੇਰੇ ਘਰਦਿਆਂ ਨੂੰ ਵੀ ਬੁਲਾਇਆ ਗਿਆ। ਫਿਰ ਉਸ ਟਾਈਮ ਸੋਚਿਆ ਕਿ ਮੈਂ ਬੰਦ ਬੁੰਦ ਕਰਦਾ।
ਕਾਲਜ ਦੇ ਅਗੇਂਸਟ ਸੀ?
ਹਾਂ, ਕਾਲਜ ਅਗੇਂਸਟ ਯਾਰ, ਕਾਲਜ ਦੇ ਅਗੇਂਸਟ ਹੀ ਸਭ ਕੁਛ ਉਹ ਤਾਂ ਮਤਲਬ ਹਸੀ ਮਜ਼ਾਕ 'ਚ।
ਯਾਰ ਬੇਲੀ
ਯਾਰ ਵੇਲੇ ਤੇ ਮੇਰੇ ਸਪੋਰਟ 'ਚ ਹੀ ਹੁੰਦੇ ਆ, ਯਾਰ ਵੇਲੇ ਤੇ ਮੇਨ ਤੇ, ਪਰ ਕਾਲਜ ਤੇ ਮਤਲਬ ਇੰਜੀਨੀਅਰਿੰਗ ਕਾਲਜ 'ਚ ਤੇ ਪੜ੍ਹਨ ਕੋਈ ਜਾਂਦਾ ਹੀ ਨਹੀਂ ਗਾ, ਉੱਥੇ ਸਿਰਫ ਲਿੰਕਸ ਬਣਾਉਣ ਜਾਂਦਾ।
ਮੇਨ ਤੇ ਹੋਈ ਹੈ ਨਾ ਕਾਲਜ ਬੰਦਾ ਕੀ ਜਾਂਦਾ। ਆਪਾਂ ਗੱਲ ਕੀਤੀ ਬਈ ਕਾਲਜ ਸਪੋਰਟਸ ਸੀ, ਮੇਰਾ ਮਤਲਬ ਹੈ ਕਿ ਬਈ ਯਾਰ ਬੇਲੀ, ਕਿਉਂਕਿ ਕਾਲਜ ਦੀ ਲਾਈਫ ਇੱਕ ਵਧੀਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਕਾਲਜ ਲਾਈਫ ਤੋਂ ਸਟਾਰਟ ਕੀਤਾ ਹੋਣਾ ਹੈ ਪ੍ਰੋਸੈਸ, ਹੈ ਨਾ?
ਹਾਂਜੀ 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 ਹਾਂਜੀ
ਤੇ ਅੱਜ ਵੀ ਦੋਸਤ ਯਾਰ ਨਾਲ ਸਪੋਰਟ ਉੱਦਾਂ ਦੀ ਹੈ?
ਹਾਂਜੀ, ਨਾਲ ਨਾਲ, ਹਾਂਜੀ, ਪੂਰੀ ਸਪੋਰਟ ਹੈ, ਹਰ ਸਾਲ ਆਪਾਂ ਟ੍ਰਿਪ 'ਤੇ ਜਾਈਦਾ।
ਠੀਕ ਆ, ਠੀਕ ਹੈ, ਚੰਗੀ ਗੱਲ ਆ। ਤੇ ਜਿੱਥੇ ਤੁਸੀਂ ਜਾਂਦੇ ਹੋ ਉੱਦਾਂ ਕੰਟੈਂਟ ਬਣਾਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ, ਜਿੱਥੇ ਜਾਈਦਾ।
ਤੇ ਫੈਮਿਲੀ ਤੋਂ ਕਿੱਦਾਂ ਦੀ ਸਪੋਰਟ ਆ ਬਈ?
ਫੈਮਿਲੀ ਪਹਿਲਾਂ ਤਾਂ ਨਹੀਂ ਕਰਦੀ ਹੁੰਦੀ ਸੀ, ਕਿਉਂਕਿ ਬਣੀਏ ਹੈਗੇ ਆਪਾਂ ਅਤੇ ਬਣੀਆਂ ਨੂੰ ਤਾਂ ਚਾਹੀਦਾ ਪੈਸਾ, ਠੀਕ ਹੈ।
ਅੱਛਾ ਅੱਛਾ,
ਅਤੇ ਇਹਦੇ 'ਚ ਮੇਰੇ ਘਰਦਿਆਂ ਨੂੰ ਹੈਗਾ ਵਾ ਕਿ ਮਤਲਬ ਘਰਦਿਆਂ ਨੂੰ ਨੌਲੇਜ ਨਹੀਂ ਨਾ ਹੈਗੀ ਇਸ ਚੀਜ਼ ਦੀ, ਅਤੇ ਮੈਂ ਜਦੋਂ ਦੱਸਾਂਗਾ ਨਹੀਂ, ਮਤਲਬ ਕਮਾ ਕੇ ਨਹੀਂ ਦੱਸਾਂਗਾ ਕਿ ਇਹ 'ਚ ਕਮਾਈ।
ਉਹੀ ਕਿ ਬਈ ਜਦੋਂ ਬੰਦਾ ਗਰੋ ਮਤਲਬ ਸਟਾਰਟ ਕਰਦਾ ਤੇ ਇੱਕਦਮ
ਹਾਂ, ਇੱਕਦਮ ਨਹੀਂ ਸਪੋਰਟ ਕਰਦਾ, ਕਿਉਂਕਿ ਘਰਦਿਆਂ ਦਾ ਵੀ ਉਹ ਹੁੰਦਾ ਵਾ ਕਿ ਪੈਸਾ ਕਿੱਥੋਂ ਕਮਾਏਗਾ, ਕਿ ਐਟ the and ਪੈਸਾ ਤਾਂ ਮੈਟਰ ਕਰਦਾ ਹੀ ਹੈ।
ਪੈਸਾ, ਹੁਣ ਸਟਿਲ ਪੈਸਾ ਆ ਰਿਹਾ,
ਹਾਂ, ਹੁਣ ਪੈਸਾ ਆ ਰਿਹਾ, ਬਟ ਉਹੀ ਹੈ ਕਿ ਘਰਦਿਆਂ ਦੀ ਥੋੜ੍ਹੀ ਹੋਰ ਡਿਮਾਂਡ ਹੈਗੀ ਕਿ ਮਤਲਬ ਸਟੇਬਲ ਨਹੀਂ ਗਾ ਅਜੇ ਮੈਂ ਸਟੇਬਲ ਨਹੀਂ ਗਾ।
ਸੈਟਿਸਫੈਕਸ਼ਨ,
ਸੈਟਿਸਫੈਕਸ਼ਨ ਹੈਗੀ ਬਟ ਸਟੇਬਲ ਨਹੀਂ ਗਾ।
ਫੈਮਿਲੀ ਸਪੋਰਟ ਕਰ ਰਹੀ ਹੈ, ਰਿਲੇਟਿਵਸ?
ਫੈਮਿਲੀ ਸਪੋਰਟ ਕਰ ਰਹੀ ਹੈ, ਹਾਂਜੀ। ਰਿਲੇਟਿਵ ਵੀ, ਹਾਂਜੀ, ਰਿਲੇਟਿਵ ਵੀ ਹੁਣ ਕੁਛ ਨਹੀਂ ਕਹਿੰਦੇ ਕਿ ਮੈਂ ਕਿਹਾ ਕੀ ਕਹਿ ਲੋਗੇ, ਮੈਂ ਕਿਹਾ ਤੁਹਾਡੇ ਮੁੰਡੇ ਫਿਰ ਮੈਨੂੰ ਜਾਣਦੇ ਹੈਗੇ ਆ, ਮੈਨੂੰ ਮਿਲਣਾ ਚਾਹੁੰਦੇ ਹੈਗੇ ਆ, ਠੀਕ ਹੈ, ਅਤੇ ਮੇਰੇ ਵਰਗਾ ਬਣਨਾ ਚਾਹੁੰਦੇ ਕਿ ਉਹ ਕੁਛ ਕਰ ਰਿਹਾ ਤਾਂ ਹੀ ਬਣ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕੰਟੈਂਟ ਦੀ ਗੱਲ ਕਰੀਏ, ਹਨਾ, ਕੰਟੈਂਟ ਕਿਵੇਂ ਚੂਜ਼ ਕਰਦੇ ਹੋ ਕਿ ਬਈ ਆਹ ਚੀਜ਼ ਚੱਲੂਗੀ, ਆਹ ਚੀਜ਼ ਨਹੀਂ ਚੱਲੂਗੀ, ਪੰਜਾਬ ਦੀ ਆਡੀਅੰਸ ਨੂੰ ਲੈ ਕੇ, ਪੰਜਾਬ ਤੋਂ ਬਾਹਰ ਦੀ ਆਡੀਅੰਸ ਨੂੰ ਲੈ ਕੇ ਤੇ ਇੰਡੀਆ ਤੋਂ ਬਾਹਰ ਦੀ ਆਡੀਅੰਸ ਨੂੰ ਲੈ ਕੇ ਕਿੱਦਾਂ ਦਾ ਕੰਟੈਂਟ ਆਪਾਂ ਨੂੰ ਚਾਹੀਦਾ ਵਾ ਕਿ ਬਈ ਇੱਕ ਬੰਦਾ
ਹਾਂਜੀ ਹਾਂਜੀ ਇੱਕ ਤੇ ਲੈਂਗੁਏਜ ਦਾ ਵੇਰੀਏਸ਼ਨ ਹੁੰਦਾ ਵਾ, ਠੀਕ ਹੈ, ਤੇ ਦੂਜਾ ਹੁੰਦਾ ਵਾ ਕਿ ਕੁਐਸਚਨ ਕੀ ਤੁਹਾਡਾ ਭਾਜੀ? ਥੋੜ੍ਹਾ ਆਊਟ ਜ਼ੋਨ ਆਊਟ ਹੋ ਗਿਆ।
ਬਈ ਕੰਟੈਂਟ ਜੇ ਪੰਜਾਬ ਦੀ ਗੱਲ ਕਰੀਏ, ਠੀਕ ਆ, ਪੰਜਾਬ 'ਚ ਕੰਟੈਂਟ ਦੂਜਾ ਚੱਲਦਾ।
ਹਾਂਜੀ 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 ਹਾਂਜੀ
ਨਾਰਮਲੀ ਪੰਜਾਬ ਦੇ ਲੋਕੀ ਕੰਟੈਂਟ ਜਿਹੜਾ ਦੇਖਦੇ ਆ, ਉਹ ਆਪਣੇ ਤਰੀਕੇ, ਆਪਣੀ ਚੁਆਇਸ ਦਾ ਦੇਖਦੇ ਆ।
ਹਾਂਜੀ ਹਾਂਜੀ। ਉਹ ਪੰਜਾਬ 'ਚ ਜਿਹੜਾ ਹੁੰਦਾ ਨਾ, ਪੰਜਾਬੀ ਹੁੰਦਾ, ਉਹ ਵਾਲਾ ਮੈਂ ਪੰਜਾਬੀ, ਮੈਂ ਸਪੈਸ਼ਲੀ ਪੰਜਾਬੀਆਂ ਲਈ ਬਣਾਉਂਦਾ ਵਾਂ ਕਿ ਮੈਨੂੰ ਪਤਾ ਕਿ ਜਿਵੇਂ ਮੈਂ ਇੱਕ ਆਬਜ਼ਰਵੇਸ਼ਨ ਤੁਹਾਨੂੰ ਦੱਸਦਾ ਵਾਂ ਆਪਣੀ ਕਿ ਜਿਵੇਂ ਆਪਾਂ ਕੋਈ ਵੀ ਨਾਂ ਲੈ ਲਓ, ਜਿਹੜੀ ਸਾਡੇ ਸਰੀਰ 'ਚ ਗੰਦੀਆਂ ਗੰਦੀਆਂ ਚੀਜ਼ਾਂ ਨਿਕਲਦੀਆਂ ਨਾ, ਸਾਰਾ ਨਾਂ ਉਹਦੇ ਨਾਲ ਲਗਾ ਵਾ, ਕੀ ਕਹਿੰਦੇ ਆ, ਇਹ ਐਨੀਮਲਸ ਦੇ ਨਾਂ ਉੱਤੇ।
ਠੀਕ ਆ।
ਨੱਕ ਦਾ ਚੂਹਾ, ਠੀਕ ਹੈ, ਅੱਖਾਂ ਦੀ ਗਿੱਧ, ਠੀਕ ਹੈ, ਬੁੱਲ ਵੀ ਸਾਂਢ ਜਿਵੇਂ ਹੁੰਦਾ ਵਾ, ਠੀਕ ਹੈ, ਹੋਰ ਉਸ ਤੋਂ ਬਾਅਦ ਗੁੱਟ, ਠੀਕ ਹੈ, ਹੋਰ ਕਾਫੀ ਡਬਲ ਮੀਨਿੰਗ ਗੱਲਾਂ ਵੀ ਹੈਗੀਆਂ ਜਿਹੜੀਆਂ ਮਤਲਬ ਉਹ ਭੂੰਡ ਜਿਹੜਾ ਹੁੰਦਾ ਵੱਢਦਾ ਵਾ, ਉਹਦੇ ਨਾਲ ਵੀ ਕੁਛ ਹੋਰ ਇੱਕ ਵਰਡ ਹੈਗਾ ਵਾ।
ਠੀਕ, ਨੱਕ ਦਾ ਚੂਹਾ ਆ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਨਹੀਂ, ਤੁਸੀਂ ਕਹਿ ਰਹੇ ਕਿ ਮਤਲਬ ਪੰਜਾਬੀ ਡਬਲ ਮੀਨਿੰਗ ਜ਼ਿਆਦਾ ਕਰਦੇ।
ਹਾਂ, ਪੰਜਾਬੀ ਯਾਰ ਕਰਦੇ ਹੀ ਆ, ਸਾਰੇ ਕਰਦੇ ਆ ਪੰਜਾਬੀ, ਦਿੱਲੀ 'ਚ ਤੇ ਸਭ ਕਰਦੇ ਆ ਭਾਜੀ, ਚੱਲਦਾ ਹੀ, ਤੁਹਾਨੂੰ ਪਤਾ ਹੀ ਹੈ।
ਠੀਕ ਆ, ਨਹੀਂ ਸਭ ਕਰਦੇ ਆ।
ਹੁਣ ਬੰਦਾ ਕੀ ਕਰਦਾ, ਬੰਦਾ ਆਪਣੇ ਯਾਰਾਂ ਨਾਲ ਕਿੱਦਾਂ ਦੀ ਗੱਲਾਂ ਕਰਦਾ?
ਠੀਕ ਆ,
ਨਾਰਮਲ ਗੱਲਾਂ ਤੇ ਕਰਦਾ ਨਹੀਂਗਾ, ਉਹ ਗੰਦੀਆਂ ਗੱਲਾਂ ਹੁੰਦੀਆਂ।
ਨਾਰਮਲ ਗੱਲ ਹੈ। ਠੀਕ। ਤੇ ਤੁਹਾਡੇ ਜਿਹੜੇ ਫਾਲੋਅਰਸ ਹੈਗੇ ਆ, ਇੰਡੀਆ ਤੋਂ ਬਾਹਰ ਵੀ ਆ, ਤੇ ਉਹਨਾਂ ਨੂੰ ਕਿਹੋ ਜਿਹਾ ਕੰਟੈਂਟ ਪ੍ਰੋਵਾਈਡ ਕਰਦੇ ਹੋ?
ਹਾਂਜੀ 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 ਹਾਂਜੀ। ਇੰਡੀਆ ਤੋਂ ਬੇਸਿਕਲੀ ਕੈਨੇਡਾ ਵਾਲੇ ਹੀ ਨੇ, ਕੈਨੇਡਾ ਵਾਲੇ ਪੰਜਾਬੀ ਜਿਹੜੇ ਗਏ ਆ।
ਕੈਨੇਡੀਅਨ ਪੰਜਾਬੀ।
ਹਾਂਜੀ, ਕੈਨੇਡੀਅਨ ਪੰਜਾਬੀ ਜਾਂ ਪਾਕਿਸਤਾਨ ਦੇ ਲਾਹੌਰ ਵਾਲੇ ਹੋਣੇ ਆ।
ਠੀਕ ਹੈ।
ਤੇ ਮੋਸਟਲੀ ਤੇ ਉਹੀ ਹੈ ਜਿਹੜਾ ਮੈਂ ਪੰਜਾਬੀ ਕੰਟੈਂਟ ਪਾਉਂਦਾ ਵਾਂ। ਬਾਕੀ ਥੋੜ੍ਹਾ ਬਹੁਤ ਜਿਹੜਾ ਇੰਗਲਿਸ਼ ਵਾਲਾ ਹੁੰਦਾ, ਉਹਦੇ ਨਾਲ ਤੇ USA ਦੀ ਥੋੜ੍ਹੀ ਬਹੁਤ ਆਡੀਅੰਸ ਹੈਗੀ ਹੈ, ਬਟ ਇੰਨੀ ਨਹੀਂ ਹੈਗੀ, ਕਿਉਂਕਿ ਮੈਂ ਬੇਸਿਕਲੀ ਹਿੰਦੀ ਜਾਂ ਪੰਜਾਬੀ, ਇੰਗਲਿਸ਼ ਜੇ ਬਹੁਤ ਜ਼ਿਆਦਾ ਲੋੜ ਪਵੇ ਤਾਂ।
ਤੇ ਬਾਈ ਹੁਣ ਚਲੋ ਇਹ ਤੇ ਹੋ ਗਈ ਤੁਹਾਡੀ ਕਮੇਡੀਅਨ ਵਾਲੀ ਲਾਈਨ, ਤੇ ਸਟਿਲ ਲਾਈਫ 'ਚ ਕੀ ਕਰ ਰਹੇ ਹੋ?
ਹਾਂਜੀ ਹਾਂਜੀ ਭਾਜੀ। ਮੈਂ ਭਾਜੀ ਇਹੀ ਹੈ ਮੇਰਾ ਹੁਣ ਕਮੇਡੀਅਨ ਹੀ ਭਾਜੀ।
ਕਮੇਡੀਅਨ।
ਲੋਕਾਂ ਗੋਲ ਭਾਜੀ ਇਹੀ ਹੈ ਕਿ ਪਹਿਲਾਂ ਤਾਂ ਮੈਂ ਕੁਛ ਇੱਕ ਤਾਂ ਸਟੇਬਲ ਇਨਕਮ ਸੋਰਸ ਕਰ ਲਾਂ, ਠੀਕ ਹੈ, ਇੱਥੋਂ ਸੋਚ ਰਿਹਾ ਬਿਜ਼ਨਸ ਕਰਾਂ, ਸਟੈਂਡਅਪ ਕਾਮੇਡੀ ਵੀ ਟਰਾਈ ਕਰਾਂ, ਅਤੇ ਇੱਕ ਐ ਮੈਂ ਕਰਾਂਗਾ ਟਰਾਈ ਇਸ ਸਾਲ।
ਤੇ ਗੋਲ ਕੀ ਹੈ ਭਾਜੀ?
ਬਾਕੀ ਤਾਂ ਆਹੋ ਇਹ ਚੱਲ ਰਿਹਾ ਅਤੇ ਚੱਲ ਹੀ ਰਿਹਾ, ਕਿਉਂਕਿ ਮੈਨੂੰ ਸੈਟਿਸਫੈਕਸ਼ਨ ਨਹੀਂ, ਮੈਨੂੰ ਕੰਮ ਹੀ ਇਹੀ ਆਉਂਦਾ ਭਾਜੀ, ਗੱਲਾਂ ਕਰਨੀਆਂ। <laughs> ਮੈਨੂੰ ਕੰਮ ਹੀ ਇਹੀ ਆਉਂਦਾ, ਹੋਰ ਕੋਈ ਮੈਨੂੰ ਕੰਮ ਆਉਂਦਾ ਵੀ ਨਹੀਂ ਚੱਜ ਤਰ੍ਹਾਂ। ਅਤੇ ਠੀਕ ਹੈ, ਆਈ ਲਵ ਦਿਸ ਵਰਕ.
ਠੀਕ ਹੈ ਭਾਜੀ। ਇਹ ਸਨ ਸਾਡੇ ਨਾਲ ਕੇਸ਼ਵ ਮਾਲੋ ਜੀ। ਕੇਸ਼ਵ ਮਾਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ IndiaNews ਤੇ ਆਉਣ ਲਈ।
ਧੰਨਵਾਦ ਭਾਜੀ, ਧੰਨਵਾਦ, ਧੰਨਵਾਦ ਭਾਜੀ।